ਆ ਪੰਜਾਬੀ ਆ ਗਏ, ਪੰਜਾਬੀ ਦੇਖੋ। Guys, you can't believe ਇਹ ਡਾਇਲੌਗ ਮੈਂ ਕਿੰਨਾ ਰੋਕ ਕੇ ਰੱਖਿਆ ਸੀ ਅੰਦਰ ਇੱਥੇ ਬੋਲਣ ਦੇ ਲਈ। ਲੁਧਿਆਣਾ ਸ਼ਹਿਰ ਮੇਰਾ ਆਪਣਾ ਸ਼ਹਿਰ ਯਾਰ, ਮੇਰਾ ਆਪਣਾ ਸ਼ਹਿਰ ਯਾਰ, ਮੇਰਾ ਆਪਣਾ ਪੰਜਾਬ, ਮੇਰਾ ਆਪਣਾ ਸ਼ਹਿਰ। ਬੜੇ ਲੋਕ ਬੜੇ ਦੇਰ ਤੋਂ ਮੈਨੂੰ ਟਿੱਚਰਾਂ ਕਰਦੇ ਸੀ, ਕਹਿੰਦੇ ਯਾਰ ਪੰਜਾਬੀ ਆ ਗਏ ਕਹੀ ਜਾਨਾ, ਪੰਜਾਬ 'ਚ ਪ੍ਰੋਗਰਾਮ ਕੋਈ ਕਰਦਾ ਨਹੀਂ। ਮੇਰੇ ਦਿਮਾਗ 'ਚ ਸੀ ਕਿ ਬੈਸਟ ਨਾਈਟ ਜਿਹੜੀ ਆ ਉਹ ਪੰਜਾਬ 'ਚ ਲੁਧਿਆਣੇ ਹੋਣੀ ਚਾਹੀਦੀ ਆ, ਬੈਸਟ ਨਾਈਟ। ਟੀਮ ਮੇਰੀ ਕਹਿੰਦੀ ਸੀ ਗੋਆ ਚੱਲਦੇ ਆ, ਗੋਆ ਕਰਦੇ ਆ ਪ੍ਰੋਗਰਾਮ। ਮੈਂ ਕਿਹਾ ਯਾਰ ਜੇ ਤੁਸੀਂ ਮੈਨੂੰ ਲੁਧਿਆਣੇ ਲੈ ਚੱਲੋ ਨਾ, ਫੇਰ ਸਿਰਾ ਲੱਗ ਜਾਊਗਾ। ਕਾਫੀ ਕਠਿਨਾਈਆਂ ਸੀ ਇਸ ਪੂਰਾ ਵਰਲਡ ਟੂਰ ਇੱਕ ਪਾਸੇ, ਇੰਡੀਆ ਦਾ ਟੂਰ ਇੱਕ ਪਾਸੇ। ਸੱਚੀ ਕਹਾਂ ਤੰਗ ਤਾਂ ਮੈਨੂੰ ਬਹੁਤ ਕੀਤਾ, ਕਈ ਲੋਕਾਂ ਨੇ ਕੀਤਾ, ਪਰ ਓਨਾ ਕੁ ਮੈਂ ਪ੍ਰਪੇਅਰ ਵੀ ਸੀ ਉਸ ਚੀਜ਼ ਦੇ ਲਈ। ਚਲੋ ਕੋਈ ਗੱਲ ਨਹੀਂ, ਮਹਾਰਾਜ ਚੜ੍ਹਦੀ ਕਲਾ ਰੱਖਣ ਸਾਰਿਆਂ ਦੀ। ਪਰ ਮੇਰੀ ਇਹ ਤਮੰਨਾ ਸੀ ਕਿ ਮੈਂ ਲੁਧਿਆਣੇ ਆ ਕੇ ਸ਼ੋਅ ਕਰ ਸਕਾਂ, ਆਪਣੇ ਪੰਜਾਬ 'ਚ, ਆਪਣੇ ਸ਼ਹਿਰ ਦੇ ਵਿੱਚ। ਤੂੰ ਲੈ ਨਹੀਂ ਸਕਦਾ, ਪਰ ਤੁਸੀਂ ਸੁਪਨੇ ਲੈਣ ਵਾਲੇ ਬਣੋ, ਮਹਾਰਾਜ ਪੂਰੇ ਕਰਦੇ ਨੇ ਸੁਪਨੇ, ਸੱਚੀ ਗੱਲ ਹੈ। ਅੱਛਾ, ਮਿਹਨਤ ਮੈਂਡੇਟਰੀ ਹੈ, ਉਹ ਤਾਂ ਕਹਿਣਾ ਵੀ ਫਜ਼ੂਲ ਹੈ ਕਿ ਮਿਹਨਤ ਕਰੋ, ਉਹ ਤਾਂ ਸਾਰਿਆਂ ਨੂੰ ਪਤਾ ਹੈ। ਸਿਰਫ ਸੁਪਨਾ ਲਓ, ਮਿਹਨਤ ਕਰੋ, ਮਹਾਰਾਜ ਪੂਰਾ ਕਰਦੇ ਨੇ, ਇਹ ਗੱਲ ਪੱਕੀ ਹੈ। Thank you so much. ਇਹ ਦਿਲੂਮੀਨਾਤੀ ਟੂਰ ਦਾ ਗ੍ਰੈਂਡ ਫਿਨਾਲੇ ਲੁਧਿਆਣੇ ਤੋਂ ਬਿਨਾਂ ਹੋਰ ਕਿਤੇ ਨਹੀਂ ਸੀ ਹੋ ਸਕਦਾ। ਕਈਆਂ ਦੇ ਚੁੱਭਦੀ ਹੈ ਲਾਈਨ ਮੈਂ ਹੂੰ ਪੰਜਾਬ ਤੇ ਆ ਗਏ ਪੰਜਾਬੀ ਓਏ। ਹੁਣ ਜਿਨ੍ਹਾਂ ਦੇ ਚੁੱਭਦੀ ਆ, ਚੁੱਭੀ ਜਾਵੇ, ਅਸੀਂ ਤਾਂ ਵਾਰ-ਵਾਰ ਕਹਾਂਗੇ,
ਆ ਪੰਜਾਬੀ ਆ ਗਏ।
ਮੈਂ ਹੂੰ ਪੰਜਾਬ, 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 ਮੈਂ ਹੂੰ ਪੰਜਾਬ।
ਆ ਪੰਜਾਬੀ ਆ ਗਏ, ਪੰਜਾਬੀ ਦੇਖੋ।
Guys, you can't believe ਇਹ ਡਾਇਲੌਗ ਮੈਂ ਕਿੰਨਾ ਰੋਕ ਕੇ ਰੱਖਿਆ ਸੀ ਅੰਦਰ ਇੱਥੇ ਬੋਲਣ ਦੇ ਲਈ।
ਲੁਧਿਆਣਾ ਸ਼ਹਿਰ ਮੇਰਾ ਆਪਣਾ ਸ਼ਹਿਰ ਯਾਰ, ਮੇਰਾ ਆਪਣਾ ਸ਼ਹਿਰ ਯਾਰ, ਮੇਰਾ ਆਪਣਾ ਪੰਜਾਬ, ਮੇਰਾ ਆਪਣਾ ਸ਼ਹਿਰ। ਬੜੇ ਲੋਕ ਬੜੇ ਦੇਰ ਤੋਂ ਮੈਨੂੰ ਟਿੱਚਰਾਂ ਕਰਦੇ ਸੀ, ਕਹਿੰਦੇ ਯਾਰ ਪੰਜਾਬੀ ਆ ਗਏ ਕਹੀ ਜਾਂਦਾ, ਪੰਜਾਬ 'ਚ ਪ੍ਰੋਗਰਾਮ ਕੋਈ ਕਰਦਾ ਨਹੀਂ। ਮੇਰੇ ਦਿਮਾਗ 'ਚ ਸੀ ਕਿ ਬੈਸਟ ਨਾਈਟ ਜਿਹੜੀ ਆ ਉਹ ਪੰਜਾਬ 'ਚ ਲੁਧਿਆਣੇ ਹੋਣੀ ਚਾਹੀਦੀ ਆ, ਬੈਸਟ ਨਾਈਟ। ਟੀਮ ਮੇਰੀ ਕਹਿੰਦੀ ਸੀ ਗੋਆ ਚੱਲਦੇ ਆ, ਗੋਆ ਕਰਦੇ ਆ ਪ੍ਰੋਗਰਾਮ। ਮੈਂ ਕਿਹਾ ਯਾਰ ਜੇ ਤੁਸੀਂ ਮੈਨੂੰ ਲੁਧਿਆਣੇ ਲੈ ਚੱਲੋ ਨਾ, ਫੇਰ ਸਿਰਾ ਲੱਗ ਜਾਊਗਾ। ਕਾਫੀ ਕਠਿਨਾਈਆਂ ਸੀ ਇਸ ਪੂਰਾ ਵਰਲਡ ਟੂਰ ਇੱਕ ਪਾਸੇ, ਇੰਡੀਆ ਦਾ ਟੂਰ ਇੱਕ ਪਾਸੇ। ਸੱਚੀ ਕਹਾਂ ਤੰਗ ਤਾਂ ਮੈਨੂੰ ਬਹੁਤ ਕੀਤਾ, ਕਈ ਲੋਕਾਂ ਨੇ ਕੀਤਾ, ਪਰ ਓਨਾ ਕੁ ਮੈਂ ਪ੍ਰਪੇਅਰ ਵੀ ਸੀ ਉਸ ਚੀਜ਼ ਦੇ ਲਈ। ਚਲੋ ਕੋਈ ਗੱਲ ਨਹੀਂ, ਮਹਾਰਾਜ ਚੜ੍ਹਦੀ ਕਲਾ ਰੱਖਣ ਸਾਰਿਆਂ ਦੀ। ਪਰ ਮੇਰੀ ਇਹ ਤਮੰਨਾ ਸੀ ਕਿ ਮੈਂ ਲੁਧਿਆਣੇ ਆ ਕੇ ਸ਼ੋਅ ਕਰ ਸਕਾਂ, ਆਪਣੇ ਪੰਜਾਬ 'ਚ, ਆਪਣੇ ਸ਼ਹਿਰ ਦੇ ਵਿੱਚ। ਤੂੰ ਲੈ ਨਹੀਂ ਸਕਦਾ, ਪਰ ਤੁਸੀਂ ਸੁਪਨੇ ਲੈਣ ਵਾਲੇ ਬਣੋ, ਮਹਾਰਾਜ ਪੂਰੇ ਕਰਦੇ ਨੇ ਸੁਪਨੇ, ਸੱਚੀ ਗੱਲ ਹੈ। ਅੱਛਾ, ਮਿਹਨਤ ਮੈਂਡੇਟਰੀ ਹੈ, ਉਹ ਤਾਂ ਕਹਿਣਾ ਵੀ ਫਜ਼ੂਲ ਹੈ ਕਿ ਮਿਹਨਤ ਕਰੋ, ਉਹ ਤਾਂ ਸਾਰਿਆਂ ਨੂੰ ਪਤਾ ਹੈ। ਸਿਰਫ ਸੁਪਨਾ ਲਓ, ਮਿਹਨਤ ਕਰੋ, ਮਹਾਰਾਜ ਪੂਰਾ ਕਰਦੇ ਨੇ, ਇਹ ਗੱਲ ਪੱਕੀ ਹੈ। Thank you so much. ਇਹ ਦਿਲੂਮੀਨਾਤੀ ਟੂਰ ਦਾ ਗ੍ਰੈਂਡ ਫਿਨਾਲੇ ਲੁਧਿਆਣੇ ਤੋਂ ਬਿਨਾਂ ਹੋਰ ਕਿਤੇ ਨਹੀਂ ਸੀ ਹੋ ਸਕਦਾ। ਕਈਆਂ ਦੇ ਚੁੱਭਦੀ ਹੈ ਲਾਈਨ ਮੈਂ ਹੂੰ ਪੰਜਾਬ ਤੇ ਆ ਗਏ ਪੰਜਾਬੀ ਓਏ। ਹੁਣ ਜਿਨ੍ਹਾਂ ਦੇ ਚੁੱਭਦੀ ਆ ਚੁੱਭੀ ਜਾਵੇ, ਅਸੀਂ ਤਾਂ ਵਾਰ-ਵਾਰ ਕਵਾਂਗੇ
ਆ ਪੰਜਾਬੀ ਆ ਗਏ।
ਮੈਂ ਹੂੰ ਪੰਜਾਬ, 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 ਮੈਂ ਹੂੰ ਪੰਜਾਬ।